ਦਰਬਾਰ ਬਾਬਾ ਗੁੱਗਾ ਜ਼ਾਹਰ ਪੀਰ ਜੀ, ਕਵਾਲੀਆਂ ਵੀ ਲੱਗ ਗਈਆਂ ਆ ਜੀ। ਦਰਸ਼ਨ ਕਰੋ ਦਰਬਾਰ ਬਾਬਾ ਗੁੱਗਾ ਜ਼ਾਹਰ ਪੀਰ, ਕਿੰਨਾ ਸੋਹਣਾ ਦਰਬਾਰ ਬਣਿਆ ਹੋਇਆ ਜੀ। ਟੇਸਟ ਬਹੁਤ ਵਧੀਆ ਆ, ਮਿੱਠਾ ਵੀ ਬਿਲਕੁਲ ਓਕੇ ਆ। ਰੋਕੋ ਰੋਕੋ ਰੋਕੋ, ਨਿੰਬੂ ਪਾਣੀ ਘੱਟ ਮਿੱਠਾ ਪਾਣੀ ਜ਼ਿਆਦਾ ਹੈ।
ਉਹ ਲੂਣ ਘੱਟ ਆ ਭਾਈ।
ਪਿੰਡ ਦਾ ਸਾਡਾ ਆਲਸੀ ਬੰਦਾ ਆ, ਸਾਰੇ ਪਿੰਡ ਤੋਂ ਜ਼ਿਆਦਾ ਆਲਸੀ ਬੰਦਾ। ਜਦੋਂ ਹਾਂਜੀ ਗਿਆ, ਮੈਂ ਕਿਹਾ ਪਤਾ ਨਹੀਂ ਕੌਣ ਆ ਹਾਂਜੀ ਵਾਲਾ।
ਮੈਂ ਤਾਂ ਗੇਟ 'ਚੋਂ ਹੀ ਦੇਖ ਲਿਆ ਜੀ।
ਅੱਛਾ, ਬਹੁਤ ਵਧੀਆ ਲੱਗਾ ਭਾਈ।
ਕਿਹੜੀ ਜਗ੍ਹਾ ਤੋਂ ਭਾਈ ਤੁਸੀਂ?
ਅਸੀਂ ਭਾਈ ਬੋਪਾ ਰਾਏ ਤੋਂ।
ਇਕੱਤਰ ਬਹੱਤਰ ਮਹਿਕਮਾ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਮੈਂ ਬਿਲਕੁਲ ਠੀਕ ਆ ਜੀ, ਉਮੀਦ ਆ ਤੁਸੀਂ ਵੀ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਸਤੰਬਰ ਦਿਨ ਐਤਵਾਰ, ਅਸੀਂ ਲਾਉਂਦੇ ਹੁੰਦੇ ਆ ਲੰਗਰ ਬਾਬੇ ਗੁੱਗੇ ਦੀ ਜਗ੍ਹਾ ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਵਾ, ਸਾਡੇ ਪਿੰਡ ਬਾਬੇ ਗੁੱਗੇ ਦੀ ਜਗ੍ਹਾ ਹੈਗੀ ਆਪਣੇ ਤੋਂ ਬਾਹਰ-ਬਾਹਰ। ਉੱਥੇ ਅਸੀਂ ਲਾਉਂਦੇ ਹੁੰਦੇ ਆ ਮੁੰਡੇ ਮੁੰਡੇ ਸਾਰੇ ਰਲ ਕੇ ਖੀਰ ਦਾ ਲੰਗਰ, ਤੇ ਅੱਜ ਵੀ ਲਾਉਣਾ ਆ। ਸੋ ਹੁਣ ਮੈਂ ਆਇਆ ਸੀਗਾ ਦੁਕਾਨੇ ਥੋੜ੍ਹਾ ਜਿਹਾ ਸਮਾਨ ਚੱਕਣ, ਸਮਾਨ ਲਿਆ ਚੱਕ, ਸਕੂਟਰੀ ਹੁਣ ਰੱਖ ਕੇ ਤੇ ਹੁਣ ਆਪਾਂ ਚੱਲੇ ਆ। ਮਿਲਦੇ ਆ ਜੀ ਜਾ ਕੇ, ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਮਿੱਤਰੋ, ਪਹੁੰਚ ਗਏ ਆ ਬਾਬੇ ਗੁੱਗੇ ਦੀ ਜਗ੍ਹਾ ਤੇ। ਮੁੰਡੇ ਸਾਰੇ ਕਰ ਰਹੇ ਆ ਸੇਵਾ, ਆਪਾਂ ਵੀ ਹੁਣ ਹੱਥ ਵਟਾਉਂਦੇ ਆ ਗਏ ਆ। ਤੇ ਕਰੋ ਦਰਸ਼ਨ ਦਰਬਾਰ ਬਾਬਾ ਗੁੱਗਾ ਜ਼ਾਹਰ ਪੀਰ ਜੀ। ਕਵਾਲੀਆਂ ਵੀ ਲੱਗ ਗਈਆਂ ਆ ਜੀ। ਦਰਸ਼ਨ ਕਰੋ ਦਰਬਾਰ ਬਾਬਾ ਗੁੱਗਾ ਜ਼ਾਹਰ ਪੀਰ, ਕਿੰਨਾ ਸੋਹਣਾ ਦਰਬਾਰ ਬਣਿਆ ਹੋਇਆ ਜੀ। ਪਿੰਡ ਬੋਪਾ ਰਾਏ ਸੰਗਤਾਂ ਆ ਰਹੀਆਂ ਗੁੱਗਾ ਪੂਜਣ। ਤੇ ਇੱਧਰ ਸਾਡੇ ਡੈਡੀ ਜੀ ਹੁਣੀ ਧੂਫ ਬੱਤੀ ਕਰਨ ਲੱਗੇ ਆ। ਤੇ ਆਹ ਸੱਚਨਾਮੇ ਸੇਵਾ ਦਿੱਤੀ ਸੀ ਕਿਸੇ ਨੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਕੌਣ ਕੌਣ ਗੁੱਗਾ ਪੂਜਣ ਜਾਂਦਾ ਹੁੰਦਾ ਆ ਅੱਜ ਦੇ ਦਿਨ। ਬਾਕੀ ਬਾਹਰ ਦਾ ਮਾਹੌਲ ਚਾਲ ਕੁਛ ਇੱਦਾਂ ਆ ਜੀ। ਇੱਧਰ ਸਾਡੇ ਸਾਈਂ ਜੀ ਬੈਠੇ ਆ, ਡਰਾਈ ਫਰੂਟ ਕੱਟ ਰਹੇ ਆ। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਹੋਰ ਚਾਚਾ ਜੀ ਠੀਕ ਜੀ? ਹਲਵਾਈ ਸਾਹਿਬ ਲੱਗੇ ਆ ਇੱਧਰ, ਖੀਰ ਪਕਾ ਰਹੇ ਆ, ਚਾਚਾ ਜੀ ਕਰ ਰਹੇ ਆ ਸੇਵਾ। ਤੇ ਲਾਭ ਭਾਜੀ ਹੁਣੀ ਬੈਠੇ ਆ, ਸੱਪ ਸਾਫ਼ ਕਰ ਰਹੇ ਆ ਨਾ, ਹਨਾ। ਹੋਰ ਠੀਕ ਆ, ਸਾਰੇ ਕਰ ਰਹੇ ਆ ਸੇਵਾ ਜੀ। ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਆ ਜੀ ਗੁੱਗਾ ਪੂਜਣ ਵਾਸਤੇ। ਐ ਨਾ ਕੱਟਦੇ ਵਧੀਆ ਵਧੀਆ ਨਿੱਕੇ ਨਿੱਕੇ।
ਠੀਕ ਆ ਭਾਜੀ।
ਸਹੀ ਆ ਭਾਜੀ।
ਠੀਕ ਹੈ ਜੀ।
ਲਓ ਵੀ ਮਿੱਤਰੋ, ਹੁਣ ਆਪਾਂ ਆਏ ਸੀਗੇ ਭਾਂਡੇ ਲੈਣ ਮਾਤਾ ਸਲਾਣੀ ਮੰਦਿਰ ਪਿੰਡ ਬੋਪਾ ਰਹੇ। ਮੈਂ ਕਿਹਾ ਨਾਲ ਲੱਗਦੇ ਇੱਧਰ ਵੀ ਤੁਹਾਨੂੰ ਦਰਸ਼ਨ ਕਰਾਏ ਦਈਏ। ਚਲੋ ਆਇਓ ਫਿਰ ਚੱਲਦੇ ਹਾਂ ਹੁਣ ਉੱਥੇ। ਲਓ ਵੀ ਮਿੱਤਰੋ, ਹੁਣ ਆਪਾਂ ਧੋ ਰਹੇ ਹਾਂ ਭਾਂਡੇ ਤੇ ਬਾਕੀ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਆ, ਸੇਵਾ ਕਰ ਰਹੇ ਆ। ਭਾਂਡੇ ਧੋ ਕੇ ਤੇ ਫਿਰ ਮਿਲਦੇ ਆ ਤੁਹਾਨੂੰ, ਠੀਕ ਆ ਜੀ, ਬਣੇ ਰਹੋ ਵਲੌਗ ਦੇ ਨਾਲ। ਲਓ ਵੀ ਦੋਸਤੋ, ਭਾਂਡੇ ਧੋ ਹੋ ਗਏ ਆਪਣੇ ਸਾਰੇ ਤੇ ਖੀਰ ਵੀ ਬਣ ਗਈ ਆ। ਬਸ ਉਹ ਦੇਖੀ ਅਗਰ ਅਗਰਬੱਤੀ ਲਾਈ ਸੀ ਥੱਲੇ ਦੇ, ਇਹਦੇ ਉੱਤੇ ਰੱਖਤਾ ਅਗਰਬੱਤੀ ਦੇ।
ਆਏ ਖੁਣ ਪਾ ਪਾਲਾ
ਦੇ ਨਾ ਕੱਟ।
ਜ਼ਿਆਦਾ ਹੋ ਜਾਣਾ ਖੱਟਾ ਕੰਮ ਹੋ ਜਾਣਾ ਜ਼ਿਆਦਾ।
ਪਾਲਾ ਇੱਕ ਹਾ ਪਾਲਾ।
ਆਹ ਚਾਰ ਹੱਲੇ ਹੋਰ ਪਏ।
ਖੰਡ ਖੋਰ ਵਿੱਚ ਹੁਣ।
ਜਾ ਨੀ ਲੂਣ ਲੈ ਕੇ ਇਥੋਂ।
ਕਿੱਥੋਂ ਲੂਣ ਲਿਆਵਾਂ?
ਨਿੰਬੂ ਪਾਣੀ ਬਣ ਲੱਗਾ ਆ ਜੀ ਹੁਣ।
ਉੱਥੇ ਕਿੱਥੇ ਲੂਣ ਆ?
ਆਹ ਭਲਾ ਲੂਣ ਅੰਕਲ ਕਿਹੜਾ?
ਇਹ ਲੂਣ ਬਹੁਤ ਵਧੀਆ ਹੈ। ਹਾਂ, ਥੋੜਾ ਆ ਲੂਣ
ਉਹ ਬਹੁਤ ਆ।
ਹੈ ਨਹੀਂ ਉੱਥੇ, ਡੱਬਾ ਖਾਲੀ ਸੀ। ਆ ਝਾੜ ਝਾੜ ਕੇ ਹੋ ਜਾਣਾ।
ਬਸ ਬਸ, ਤੱਤੇ ਨਾ ਹੋਵੋ, ਤੱਤੇ ਨਾ ਹੋਵੋ।
ਚੱਲ ਖੋਰ ਦੇ ਖੰਡ।
ਨਹੀਂ ਓਦਾਂ ਵਧੀਆ ਬਣੂ ਆ ਲੂਣ ਦੀ ਇੰਨਾ ਸਹੀ ਆ।
ਇਹ ਲੂਣ ਤਾਂ ਬਹੁਤ ਵਧੀਆ ਹੁੰਦਾ ਹੈ। ਪਾਕਿਸਤਾਨੀ ਲੂਣ ਹੈ, ਪਾਕਿਸਤਾਨੀ ਲੂਣ ਹੈ।
ਹੋਰ ਤਾਂ ਨੀਗਾ ਕੁਛ ਇਹ। ਹੁਣ ਸਾਧ ਸੰਗਤ ਜੀ, ਹੁਣ ਨਿਸ਼ਾਨ ਸਾਹਿਬ ਦੀ ਚੜ੍ਹਾਈ ਹੋਣ ਲੱਗੀ ਆ ਜੀ ਦਰਬਾਰ ਬਾਬਾ ਗੁੱਗਾ ਜਾਹਰ ਪੀਰ ਜੀ ਦੇ। ਜੈ ਬਾਬੇ ਦੀ। ਕਰੋ ਦਰਸ਼ਨ ਸਾਰੇ। ਅੰਕਲ ਜੀ ਨੇ ਨਿੰਬੂ ਪਾਣੀ ਬਣਾਤਾ ਆ ਜੀ। ਨਿੰਬੂ ਪਾਣੀ ਘੱਟ, ਮਿੱਠਾ ਪਾਣੀ ਜ਼ਿਆਦਾ ਹੈ।
ਉਹ ਲੂਣ ਘੱਟ ਆ, ਸਹੀ ਆ।
ਆਹ ਲੂਣ ਘੱਟ ਆ।
ਆਹੋ, ਉਹ ਲੂਣ ਹੈਗਾ ਥੋੜਾ ਜਿਹਾ ਤੇ ਖੂਹ ਤੇ
ਇੱਕ ਉਹ ਜਿਹੜੀ ਵਿੱਚ ਆਪਾਂ ਇੱਕ ਜਿਹੜੀ ਆਪਾਂ ਸਮੱਗਰੀ ਪਾਈ ਉਹਦਾ ਕਰਕੇ ਆ।
ਮੰਗਰੀ।
ਲਓ ਵੀ ਦੋਸਤੋ, ਖੀਰ ਦਾ ਭੋਗ ਲੱਗ ਚੁੱਕਿਆ ਆ ਬਾਬਾ ਜੀ ਦੇ ਦਰਬਾਰ ਤੇ। ਤੇ ਬਾਕੀ ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀਗੀ, ਜਿੱਦਾਂ ਅੱਜ ਦੇ ਦਿਨ ਸਾਡੇ ਪਿੰਡ ਦੇ ਲੋਕ ਨਾ ਗੁੱਗਾ ਪੂਜਦੇ ਹੁੰਦੇ ਆ ਤੇ ਆਪਣੀਆਂ ਰੱਖੜੀਆਂ ਜਿਹੜੀਆਂ ਆਪਾਂ ਬੰਨ੍ਹਦੇ ਆ ਨਾ, ਤੇ ਉਹ ਨਿਸ਼ਾਨ ਸਾਹਿਬ ਦੇ ਨਾਲ ਬੰਨੀਆਂ ਜਾਂਦੀਆਂ, ਸਾਰੇ ਬੰਨ੍ਹਦੇ ਹੁੰਦੇ ਆ। ਵੇਖ ਲਓ ਬੰਨੀਆਂ ਵੀ ਆ, ਮੈਂ ਵੀ ਬੰਨੀਆਂ ਵਾ, ਹੋਰ ਵੀ ਕਈਆਂ ਨੇ ਬੰਨੀਆਂ ਹੋਣੀਆਂ। ਹੌਲੀ ਹੌਲੀ ਇਹ ਭਰ ਜਾਣਾ ਸਾਰਾ ਅੱਜ ਅੱਜ ਦੇ ਦਿਨ ਵਿੱਚ, ਠੀਕ ਆ ਜੀ। ਤੇ ਹੁਣ ਖੀਰ ਦਾ ਲੰਗਰ ਭੋਗ ਲੱਗ ਗਿਆ ਆ ਤੇ ਲੰਗਰ ਵੀ ਬਸ ਹੋਣ ਵਾਲਾ ਹੀ ਆ ਸਟਾਰਟ, ਦਿਖਾਉਂਦੇ ਆ ਫਿਰ ਤੁਹਾਨੂੰ।
ਚੱਲ ਪਿਆ ਆ ਜੀ ਖੀਰ ਦਾ ਲੰਗਰ। ਰੋਕੋ ਰੋਕੋ ਰੋਕੋ। ਲੋ ਵੀ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਆ ਜੀ, ਖੀਰ ਦਾ ਲੰਗਰ ਛਕ ਰਹੀਆਂ ਆ। ਪਾਓ ਜੀ ਪਾਓ, ਹੋਰ ਪਾਓ। ਡੈਡੀ ਹੁਣੀ ਵੀ ਛਕ ਰਹੇ ਆ। ਕਿੱਦਾਂ ਦੀ ਬਣੀ ਆ ਜੀ ਖੀਰ? ਵਧੀਆ ਆ?
ਬਹੁਤ ਵਧੀਆ ਜੀ।
ਬਹੁਤ ਵਧੀਆ। ਮਿੱਠਾ ਮੁੱਠਾ ਸਭ ਓਕੇ ਆ? ਠੀਕ ਆ ਜੀ। ਕੀ ਹੋਇਆ? ਸਹੀ ਆ?
ਬਹੁਤ ਵਧੀਆ ਜੀ, ਬਿਲਕੁਲ ਸਾਫ ਜੀ, ਬਹੁਤ ਵਧੀਆ ਜੀ।
ਠੀਕ ਆ। ਰੋਕੋ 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 ਰੋਕੋ। ਆ ਗਏ ਆ ਗਏ ਆ ਗਏ। ਆਪਣੇ ਪ੍ਰਵਾਸੀ ਵੀਰ ਉਹ ਕੋਠੀ 'ਚ ਲੱਗੇ ਆ ਕੰਮ ਕਰਨ। ਆਪਾਂ ਉਹਨਾਂ ਨੂੰ ਵੀ ਸੱਦ ਲਿਆ ਸੀਗਾ ਵੀ ਆ ਕੇ ਲੰਗਰ ਛਕ ਜਾਓ, ਪ੍ਰਸ਼ਾਦ ਛਕ ਲਓ। ਬਾਕੀ ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ। ਚੱਲਦਾ ਪਿਆ ਹੈ ਜੀ ਲੰਗਰ ਖੀਰ ਦਾ ਬਾਬੇ ਗੂਗੇ ਦੀ ਜਗ੍ਹਾ ਤੇ। ਲੋ ਵੀ ਮਿੱਤਰੋ, ਆਪਾਂ ਵੀ ਖੀਰ ਛਕਦੇ ਪਏ ਆ ਹੁਣ। ਗਰਮ ਬਹੁਤ ਜ਼ਿਆਦੀ ਆ, ਬਹੁਤ ਜ਼ਿਆਦਾ ਗਰਮ ਬਣੀ ਆ ਤੇ ਟੇਸਟ ਬਹੁਤ ਵਧੀਆ ਆ। ਮਿੱਠਾ ਵੀ ਬਿਲਕੁਲ ਓਕੇ ਆ, ਨਾ ਜ਼ਿਆਦਾ ਘੱਟ ਆ ਨਾ ਜ਼ਿਆਦਾ ਵੱਧ ਆ। ਬਹੁਤ ਵਧੀਆ ਲੰਗਰ ਤਿਆਰ ਹੋਇਆ ਆ ਜੀ। ਸੰਗਤਾਂ ਛਕ ਰਹੀਆਂ ਆ, ਲੋਕੀ ਆਈ ਆ ਰਹੇ ਆ ਜਾ ਰਹੇ ਆ। ਚਲੋ ਜੀ ਛਕ ਲਈਏ ਆਪਾਂ, ਫਿਰ ਮਿਲਦੇ ਆ। ਆ ਲੋ ਜੀ ਆਲਸੀ ਸਭ, ਸਾਰੇ ਪਿੰਡ ਦਾ ਸਾਡਾ ਆਲਸੀ ਬੰਦਾ ਆ, ਸਾਰੇ ਪਿੰਡ ਤੋਂ ਜ਼ਿਆਦਾ ਆਲਸੀ ਬੰਦਾ ਪਹੁੰਚ ਗਿਆ ਆ ਗਿਆਰਾਂ ਵਜੇ। ਗਿਆਰਾਂ ਵਜੇ ਨਹੀਂ, ਬਾਰਾਂ ਇੱਕ ਵੱਜ ਚੁੱਕੇ ਆ। ਉਹ ਤੇ ਇੱਕ ਹੋਰ ਐਟਮ ਆ ਗਈ ਆ। ਹੌਲੀ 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 ਹੌਲੀ। ਕਿੱਦਾਂ ਚਲੀਏ? ਚੱਲਾਂ ਆ ਹੁਣ ਤੇ ਹੁਣ ਆ ਗਿਆ ਆ।
ਇਹ ਖਾਣੀ ਪੈਣੀ ਆ ਥੋੜੀ ਕਰ।
ਪ੍ਰਸ਼ਾਦ ਛਕ ਲਾ, ਫੇਰ ਚੱਲਦੇ ਆ। ਹਾਂਜੀ ਸਾਧ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਅੱਜ ਸਾਡੇ ਪਿੰਡ ਗੁਰਦੁਆਰਾ ਸਾਹਿਬ ਵੀ ਸਮਾਗਮ ਹੈ ਨਾ, ਤੇ ਬਲਦੀਪ ਭਰਾ ਮੈਨੂੰ ਲੈਣ ਆ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਅੰਦਰ ਮੱਥਾ ਟੇਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਹੋਰ ਕੋਈ ਮਾਹੌਲ ਚੱਲ ਬਣਦਾ ਤੇ ਫਿਰ ਹਨਾ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵਲੌਗ ਦੇ ਨਾਲ। ਹੁਣ ਜੀ ਬਾਬਾ ਜਤਿੰਦਰ ਸਿੰਘ ਜੀ ਖਾਲਸਾ ਢੱਡਿਆਂ ਵਾਲੇ ਕੀਰਤਨ ਕਰਨ ਲੱਗਣ ਲੱਗੇ ਆ। ਹੁਣ ਜੀ ਚੱਲੇ ਆ ਮੁੰਡੇ ਲੰਗਰ ਹਾਲ ਚ ਪਕੌੜੇ ਛਕਣ। ਜੀ ਗਾਇਸ, ਪਕੌੜੇ ਆਪਾਂ ਛਕ ਆਏ ਆ ਤੇ ਹੁਣ ਅਸੀਂ ਚੱਲੇ ਆ। ਬਾਬਾ ਜੀ ਅੰਦਰ ਲੱਗੇ ਆ, ਬਾਬਾ ਜਤਿੰਦਰ ਸਿੰਘ ਜੀ। ਆਜੋ ਤੁਹਾਨੂੰ ਵੀ ਢੱਡਿਆਂ ਵਾਲੇ ਖੋਲ ਬੂਹਾ ਅੱਗੇ ਹੋ ਕੇ ਖੋਲ।
A few moments later.
ਪਹੁੰਚ ਚੁੱਕੇ ਆ ਭੋਗਪੁਰ। ਵੈਦਰ ਚੈੱਕ ਕਰ ਕਿੰਨਾ ਸੋਹਣਾ ਹੋਇਆ ਪਿਆ ਓਏ। ਮੁੰਡਾ ਕਹਿੰਦਾ ਉਨਾਹਠ ਗਿਆਰਾਂ ਸ਼ੂ ਹੱਟ ਵਾਲਿਆਂ ਦੇ ਜਾਣਾ। ਬੱਲੇ ਤੁਸੀਂ ਪਹੁੰਚੇ ਆ,
ਹਾਂਜੀ ਹਾਂਜੀ।
ਬੂਟ ਲੈਣਾ ਆ?
ਹੋਰ ਹੋਰ।
ਅਸੀਂ ਤਾਂ ਆਪ ਉਹ ਤੇ ਆਪਣਾ ਵੀ ਦੇਖਣ ਦਿਆ।
ਕਿਤੇ ਵੱਜਦਾ ਸਬੱਬ ਨਾਲ ਗੇੜਾ।
ਸਹੀ ਗੱਲ ਦੇਖ ਲਾ, ਜਦੋਂ ਹਾਂਜੀ ਗਿਆ ਮੈਂ ਕਿਹਾ ਪਤਾ ਨਹੀਂ ਕੌਣ ਆ ਹਾਂਜੀ ਵਾਲਾ।
ਹਾਂ ਹਾਂ, ਮੈਂ ਤਾਂ ਗੇਟ ਚੋਂ ਹੀ ਦੇਖ ਲਿਆ ਜੀ।
ਅੱਛਾ ਅੱਛਾ, ਅਮਿਤ ਨਹੀਂ ਆਇਆ?
ਹਾਂ, ਉਹ ਗਿਆ ਵੀ ਯਾਰ।
ਠੀਕ ਆ। ਬੂਟ ਚੈੱਕ ਕਰੋ ਕਿੰਨੇ ਵਧੀਆ ਵਧੀਆ ਆ, ਸਾਰਾ ਸਟਾਕ ਆ ਭਾਜੀ ਹੁਣ। ਹਾਂ ਵਧੀਆ ਵਧੀਆ, ਤੂੰ ਸੁਣਾ? ਮੈਂ ਨਾ ਇਹਨਾਂ ਤੋਂ ਪਹਿਲੀ ਵਾਰੀ ਆਇਆ।
ਗੁੱਚੀ ਵਾਲਾ ਸੱਪ ਵੀ ਦਿਖਾ।
ਹਾਂ ਆਹ ਦੇਖ ਲਓ, ਪੱਖੇ ਦੇ ਵਿੱਚ ਹੀ ਵੱਜਣ ਨੂੰ ਫਿਰਦਾ।
ਚੈੱਕ ਕਰੂਗਾ ਜਰਾ। ਪੂਰੇ ਪੂਰੇ ਕੱਢਿਆ ਕਰ। ਹਾਂ,
ਉਹ ਟੈਨਸ਼ਨ ਜੀ ਚ ਪਿਆ ਆ, ਉਹਨੂੰ ਪਸੰਦ ਨਹੀਂ ਆਉਣ ਦਿਆ ਕੋਈ। ਉਹ ਉਹ ਦੇਖਣ ਦਿਆ ਮੇਰੇ ਵੱਲ। ਆ ਗਿਆ ਆ ਗਿਆ ਆ ਗਿਆ। ਮੜਿਆ ਦੁਕਾਨ ਚੈੱਕ ਕਰਾ ਦਈਏ ਭਾਜੀ ਉਹਨਾਂ ਦੀ। ਉਨਾਹਠ ਗਿਆਰਾਂ ਸ਼ੂ ਹੱਟ ਭੋਗਪੁਰ। ਦੇਖਦੇ ਆ ਹੁਣ ਕਿਹੜਾ ਪਸੰਦ ਆਉਂਦਾ। ਵਾਲੇ ਬੂਟ ਪਸੰਦ ਆ ਗਏ ਆ ਜੀ। ਇਹਨੂੰ ਮੂੰਹ ਤੇ ਪਸੀਨਾ ਕਿੰਨਾ, ਪੈਸੇ ਖਰਚ ਹੋਣੇ ਆ ਨਾ ਜੀ। ਹੁਣੀ ਉਧਰ ਡੀਲ ਕਰ ਰਹੇ ਆ ਕਸਟਮਰਾਂ ਨਾਲ। ਬਾਕੀ ਭਾਜੀ ਉਹਨਾਂ ਤੋਂ ਸਾਰਾ ਹੀ ਸਟਾਕ ਆ। ਉਹ ਬੱਲੇ ਕਿੱਦਾਂ? ਇਹ ਆ ਜੀ ਆਪਣੇ ਮਾਮੇ ਦੇ ਮੁੰਡੇ, ਟੱਕਰ ਗਏ ਆਪਾਂ ਨੂੰ ਇੱਥੇ। ਕਿਤੇ ਵੱਜਦਾ ਸਬੱਬ ਨਾਲ ਗੇੜਾ। ਭਾਜੀ ਭੋਗਪੁਰ ਉਨਾਹਠ ਗਿਆਰਾਂ ਸ਼ੂ ਹੱਟ ਵਾਲਿਆਂ ਤੋਂ, ਤੇ ਨਾਲ ਹੀ ਆਪਾਂ ਨੂੰ ਆਪਣੇ ਭਰਾ ਵੀ ਟੱਕਰ ਗਏ ਆ, ਸਿੱਧੂ ਰੈਕੜ ਵਾਲੇ ਮੁੰਡੇ। ਤੇ ਬਲਦੀਪ ਭਰਾ ਨੇ ਲੈਣੇ ਸੀ ਸ਼ੂ, ਬਹੁਤ ਵਧੀਆ ਭਾਜੀ ਉਹਨਾਂ ਦਾ ਪ੍ਰਾਈਸ ਆ, ਸਾਰਾ ਸਟਾਕ ਅਵੇਲੇਬਲ ਆ ਭਾਜੀ ਉਹਨਾਂ ਤੋਂ। ਦਿਖਾ ਦਿਓ ਭਾਜੀ ਮਾੜਾ ਜਿਹਾ, A to Z ਸਾਰਾ ਮਟੀਰੀਅਲ ਆ ਭਾਜੀ ਉਹਨਾਂ ਤੋਂ। ਪ੍ਰਾਈਸ ਵੀ ਬਹੁਤ ਜੈਨੂਅਨ ਹੁੰਦਾ ਆ, ਸਾਰੇ ਜਣੇ ਜ਼ਰੂਰ ਵਿਜ਼ਿਟ ਕਰੋ। ਹਾਂਜੀ,
ਹੱਥ ਮਾਰੋ।
ਬਹੁਤ ਵਧੀਆ ਲੱਗਾ ਭਾਜੀ।
ਕਿਹੜੀ ਜਗ੍ਹਾ ਤੋਂ ਭਾਈ ਤੁਸੀਂ?
ਅਸੀਂ ਭਾਈ ਬੋਪਾ ਰਾਏ ਤੋਂ।
ਮੋਪਾ ਇਕੱਤਰ ਬਹੱਤਰ ਮਹਿਕਮਾ।
ਇਕਹੱਤਰ ਬਹੱਤਰ ਟਰੈਕ ਮਹਿਕਮਾ। ਹਾਂਜੀ ਹਾਂਜੀ, ਮੈਂ ਪਿੰਡ ਦਾ ਨਾਮ ਮਸ਼ਹੂਰ ਆ ਇਕਹੱਤਰ ਬਹੱਤਰ ਟਰੈਕ ਮਹਿਕਮੇ ਤੋਂ। ਜੇ ਨਾ ਕਿਸੇ ਨੂੰ ਸਮਝ ਲੱਗੇ ਨਾ, ਇਦਾਂ ਲੱਗ ਜਾਂਦੇ ਆ।
ਐਦਾਂ ਲੱਗ ਗਿਆ, ਇਹ ਵੀ ਸਹੀ ਆ।
ਸਹੀ ਗੱਲ ਆ। ਅਮਿਤ ਭਰਾ ਹੁਣੇ ਆਪਣੇ ਕਰ ਰਹੇ ਆ ਉੱਪਰ ਨੂੰ ਦੇਖੀ ਜਾਂਦਾ ਗੱਗੂ। ਚੱਲ ਸਹੀ ਆ ਫਿਰ ਜੱਸੀ ਭਰਾ, ਓਕੇ ਬਾਏ।
ਓਕੇ ਓਕੇ ਵੀਰ ਮੇਰਾ।
ਚੰਗਾ ਅਮਿਤ, ਮਿਲਦੇ ਆ ਫਿਰ। ਓਕੇ ਭਾਜੀ, ਆਉਨੇ ਫਿਰ ਭਾਜੀ ਕਿਸੇ ਦਿਨ ਟਾਈਮ ਕੱਢ ਕੇ। ਹਾਂਜੀ, ਬੂਟ ਲੈ ਲਏ ਆ ਜੀ ਆਪਾਂ ਤੇ ਹੁਣ ਆਪਾਂ ਗਏ ਆ ਕੁਛ ਖਾਣ ਪੀਣ। ਸਮੋਸੇ ਸਮੋਸੇ ਛੋਲੇ ਖਾਣ ਲੱਗੇ ਆ ਜੀ ਹੁਣ। ਸਨੈਪਾਂ ਤੇ ਸਨੈਪਾਂ ਮੁੰਡੇ ਭੇਜੀ ਜਾਂਦੇ ਆ, ਉਹ ਦੇਖ ਲਓ ਜੀ। ਹੁਣ ਪਿੰਡ ਜਾ ਕੇ ਮਿਲਦੇ ਆ ਜੀ। ਹਾਂਜੀ ਬਾਬਿਓ, ਹੁਣ ਆਪਾਂ ਆ ਗਏ ਸੀਗੇ ਘਰੇ ਤੇ ਘਰ ਆ ਕੇ ਹੁਣ ਕਰਦੇ ਆ ਬਲੌਗ the and. ਤੇ ਬਾਕੀ ਤੁਸੀਂ ਅੱਜ ਦੇ ਬਲੌਗ 'ਚ ਦੇਖਿਆ ਹੋਣਾ, ਪਹਿਲਾਂ ਮੈਂ ਗੂਗੇ ਬਾਬੇ ਦੇ ਗਿਆ, ਉਸ ਤੋਂ ਬਾਅਦ ਮਾਤਾ ਰਾਣੀ ਮੰਦਿਰ ਵੀ ਗਿਆ, ਫਿਰ ਗੁਰਦੁਆਰਾ ਸਾਹਿਬ ਵੀ ਗਿਆ। ਤੇ ਅਪ- ਮੈਂ ਤਾਂ ਹਰ ਥਾਂ ਹੀ ਜਾਂਦਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਜਿਹੜੇ ਤਾਂ ਮੇਰੇ ਪਹਿਲੇ ਦਿਨ ਤੋਂ ਬਲੌਗ ਦੇਖਦੇ ਉਹਨਾਂ ਨੂੰ ਪਤਾ ਹੀ ਹੋਣਾ ਵਾ। ਤੇ ਆਪਾਂ ਤਾਂ ਯਾਰ ਜਿੱਥੇ ਮੌਕਾ ਮਿਲ ਜਾਂਦਾ ਰੱਬ ਦਾ ਨਾਂ ਲੈਣ ਦਾ, ਕਿਹੜੀ ਸੇਵਾ ਕਰਨ ਦਾ, ਆਪਾਂ ਚੱਲ ਜਾਈਦਾ ਆ ਜੀ। ਤੇ ਬਾਕੀ ਬਲੌਗ ਕਿੱਦਾਂ ਦਾ ਬਣਿਆ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਟਾਈਮ ਸਿਰ ਮਿਲਦੀ ਰਿਹਾ ਕਰੂਗੀ। ਤੇ ਮਿਲਦੇ ਆ ਜੀ ਹੁਣ ਨੈਕਸਟ ਵਲੌਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।